ਦੀਪਕ ਜੀ, ਇਸ ਦੇ ਵਿੱਚ ਸਮਝਿਆ ਜਾਵੇ ਕਿਉਂ ਇਹ ਚੀਜ਼ਾਂ ਹੋਈਆਂ ਨੇ? ਫੈਮਿਲੀ ਮੈਟਰ ਸੋਸ਼ਲ ਮੀਡੀਆ ਦੇ ਵਿੱਚ ਇੰਨਾ ਆ ਗਿਆ ਕਿ ਤੁਹਾਨੂੰ ਵੀ ਇਸ ਤਰੀਕੇ ਨਾਲ ਬਿਆਨ ਦੇਣੇ ਪਏ, ਉਹਨਾਂ ਨੂੰ ਵੀ ਬਿਆਨ ਦੇਣੇ ਪਏ। ਇਹ ਫਿਰ ਕਿਉਂ ਅਜਿਹਾ ਬਣ ਗਿਆ, ਕਿਉਂ ਅਜਿਹਾ ਰੁਖ ਲੈਣਾ ਪਿਆ ਤੁਹਾਨੂੰ ਵੀ ਤੇ ਉਹਨਾਂ ਨੂੰ?
ਇਹ ਬਿਲਕੁਲ ਠੀਕ ਗੱਲ ਹੈ, ਬੜਾ ਅਨਫੋਰਚੂਨੇਟ ਹੈ। ਇਹ ਕਿਸੇ ਵੀ ਪਰਿਵਾਰ ਦੇ ਵਿੱਚ ਜਾਂ ਕਿਸੇ ਦੇ ਵਿੱਚ ਵੀ ਇਹ ਨਹੀਂ ਆਉਣਾ ਚਾਹੀਦਾ। ਲੜਾਈ ਝਗੜੇ ਨਹੀਂ ਲੱਗਦੇ ਚੰਗੇ, ਔਰ ਪਰਿਵਾਰਾਂ ਦੇ ਤਾਂ ਬਿਲਕੁਲ ਹੀ ਨਹੀਂ ਲੱਗਦੇ ਚੰਗੇ, ਔਰ ਖਾਸ ਕਰਕੇ ਪੋਲੀਟੀਕਲ ਪਰਿਵਾਰ ਹੋਵੇ, ਨਾਮੀ ਪਰਿਵਾਰ ਹੋਵੇ ਤਾਂ ਬਿਲਕੁਲ ਹੀ ਨਹੀਂ ਚੰਗਾ ਲੱਗਦਾ। ਪਰ ਕਈ ਵਾਰੀ ਹਾਲਾਤ ਐਸੇ ਬਣ ਜਾਂਦੇ ਆ, ਤੁਸੀਂ ਮਜਬੂਰ ਤੁਹਾਨੂੰ ਕਰ ਦਿੱਤਾ ਜਾਂਦਾ ਹੈ। ਤੁਸੀਂ ਫਿਰ ਆਪਣੇ ਉਸ ਸਟੈਂਡ ਵਾਸਤੇ ਔਰ ਆਪਣੇ ਆਪ ਨੂੰ ਪ੍ਰੂਵ ਕਰਨ ਵਾਸਤੇ ਵੀ ਤੁਸੀਂ ਠੀਕ ਹੋ, ਤੁਹਾਡੇ ਨਾਲ ਧੱਕਾ ਹੁੰਦਾ। ਔਰ ਇਹ ਵੀ ਲੱਗਦਾ ਇਹ ਧੱਕਾ ਇੱਕ ਵਾਰੀ ਹੋ ਜਾਏ, ਫਿਰ ਜੇ ਤੁਸੀਂ ਪਿੱਛੇ ਹਟਦੇ ਹੋ, ਤੁਹਾਡੇ ਨਾਲ ਲਗਾਤਾਰ ਧੱਕਾ ਹੁੰਦਾ ਜਾਵੇ, ਫਿਰ ਤੁਹਾਨੂੰ ਸਟੈਂਡ ਲੈਣਾ ਪੈਂਦਾ। ਉਹ ਸਟੈਂਡ ਦੇ ਵਿੱਚ ਜੇ ਦੂਸਰਾ ਬੰਦਾ ਗਲਤ ਕਰ ਜਾਂਦਾ, ਫਿਰ ਉਹਦੇ 'ਚ ਉਸ ਨੂੰ ਭੁਗਤਣਾ ਪਵੇ ਤੇ ਫਿਰ ਉਹ ਇਹ ਕਵੇ ਕਿ ਅੱਜ ਤਾਂ ਇਹਨਾਂ ਨੂੰ ਖੁਸ਼ੀ ਹੋ ਗਈ ਹੋਵੇ, ਫਿਰ ਤਾਂ ਉਹ ਸਮਝਦੇ ਆ, ਜਾਣਦੇ ਆ ਵੀ ਖੁਸ਼ੀ ਹੈ ਜਾਂ ਗਮੀ ਹੈ। ਇਹ ਤਾਂ ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਚਲੋ ਕੋਈ ਪੋਲੀਟੀਕਲ ਲੜਾਈ ਹੈ ਜਾਂ ਆਪਣੀ ਕਿਸੇ ਤਰ੍ਹਾਂ ਦੀ ਰੰਜਿਸ਼ ਹੈ ਜਾਂ ਕੁਛ ਹੈ, ਪਰ ਉਹਦੇ 'ਚ ਸਾਡੀਆਂ ਫੀਮੇਲਸ ਨੂੰ, ਸਾਡੀਆਂ ਮਾਤਾਵਾਂ ਨੂੰ ਨਹੀਂ ਅੱਗੇ ਕਰਨਾ ਚਾਹੀਦਾ, ਆਪਾਂ ਨੂੰ ਆਪਣੇ ਨਜਿੱਠਣਾ ਚਾਹੀਦਾ। ਪਰ ਫਿਰ ਮੈਂ ਕਹਿੰਦਾ ਕਿ ਹਾਂ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਪਰਿਵਾਰਾਂ 'ਚ, ਪਰ ਜਦੋਂ ਪਰਿਵਾਰ ਹੀ ਨਾ ਤੁਹਾਡੇ ਰਹਿਣ, ਵੱਡੇ ਛੋਟੇ ਦੀ ਇੱਜ਼ਤ ਹੀ ਨਾ ਹੋਵੇ, ਵੱਡੇ ਛੋਟੇ ਦੀ ਤੁਸੀਂ ਅਣਖ ਨੂੰ ਤੁਸੀਂ ਲਲਕਾਰੋ ਨਾ, ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੋ, ਜ਼ਲੀਲ ਕਰੋ, ਤੁਸੀਂ ਉਸਨੂੰ ਮਤਲਬ ਫੀਲਡ ਛੱਡਣ ਤੇ ਮਜਬੂਰ ਕਰੋ, ਤਾਂ ਫਿਰ ਉਸ ਸਟੈਂਡ ਪਿੱਛੇ ਸਟੈਂਡ ਵੀ ਲੈਣਾ ਪੈਂਦਾ, ਫਿਰ ਲੜਾਈ ਝਗੜਾ ਵੀ ਹੁੰਦਾ। ਫਿਰ ਇਹ ਵੀ ਹੈ ਵੀ ਫਿਰ ਚੱਲੋ ਜਿੱਥੋਂ ਤੱਕ ਚੱਲਦਾ, ਫਿਰ ਉਹਦੇ ਜੇ ਸੱਚਾਈ ਦੀ ਜਿੱਤ ਹੁੰਦੀ ਹੈ ਤੁਹਾਡੀ, ਇਹ ਤੁਸੀਂ ਕਾਮਯਾਬ ਹੁੰਦੇ ਹੋ ਆਪਦੇ ਉਸ 'ਚ, ਤਾਂ ਉਹਦੀ ਫਿਰ ਖੁਸ਼ੀ ਵੀ ਹੁੰਦੀ ਹੈ।
ਦੀਪਕ ਜੀ, ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਸੁਨਾਮ ਦੇ ਵਿੱਚ ਗਰਾਊਂਡ ਲੈਵਲ ਤੇ ਮੈਂ ਸਟਰੋਂਗ ਹੈਗਾ, ਤੇ ਤੁਹਾਡੇ ਨਾਲ ਉਹਨਾਂ ਦੇ ਤੁਹਾਡੇ ਸਹੁਰਾ ਸਾਹਿਬ ਦੇ ਰਿਲੇਸ਼ਨ ਸੀ ਕਿਵੇਂ ਸੀਗੇ, ਮਾਤਾ ਦੇ ਜਿਹੜੇ ਨੇ ਤੁਹਾਡੇ ਸੱਸ, ਉਹਨਾਂ ਦੇ ਰਿਲੇਸ਼ਨ ਕਿਵੇਂ ਸੀਗੇ? ਫਿਰ ਉਹ ਰਿਲੇਸ਼ਨ ਦੇ ਵਿੱਚ ਕਿਹਨੇ ਇਹ ਫਿਰ ਆਰੀ ਫੇਰੀ ਕਿ ਤੁਸੀਂ ਵੀ ਅਲੱਗ ਹੋ ਗਏ, ਉਹ ਵੀ ਅਲੱਗ ਹੋ ਗਏ, ਡਿਸਪਿਊਟ ਚੱਲ ਪਿਆ ਪ੍ਰਾਪਰਟੀ ਦਾ ਕਿ ਪ੍ਰਾਪਰਟੀ ਹੈ, ਕੀ ਨਹੀਂ ਬਰਦਾਸ਼ਤ ਹੋਇਆ? ਸਿਆਸਤ ਨਹੀਂ ਬਰਦਾਸ਼ਤ ਹੋਈ ਜਾਂ ਪ੍ਰਾਪਰਟੀ ਨਹੀਂ ਬਰਦਾਸ਼ਤ ਹੋਈ, ਕੀ ਚੀਜ਼ ਹੈ ਇਸ ਦੇ ਵਿੱਚ?
ਇਹਦੇ 'ਚ ਸਿਆਸਤ ਦਾ ਕੰਮ ਜ਼ਿਆਦਾ, ਪ੍ਰਾਪਰਟੀ ਦਾ ਤਾਂ ਕੋਈ ਸਾਡਾ ਵੱਟ ਦਾ ਰੌਲਾ ਨਹੀਂ। ਕੋਈ ਇੱਕ ਪੈਸੇ ਦਾ ਵੀ ਅਮਨ ਅਰੋੜਾ ਕਵੇ ਵੀ ਕਿਸੇ ਦਾ ਅਸੀਂ ਦੇਣਦਾਰ ਹੋਈਏ ਤਾਂ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਨਾਲ ਕਹਿ ਰਿਹਾ ਮੈਂ, ਪ੍ਰਾਪਰਟੀ ਦੀ ਗੱਲ ਤਾਂ ਕਰਦਾ, ਇੱਕ ਪੈਸੇ ਦਾ ਵੀ ਦੇਣਦਾਰ ਹੋਈਏ। ਇਹ ਜਿੱਥੋਂ ਤੱਕ ਰਿਲੇਸ਼ਨ ਦੀ ਗੱਲ ਹੈ, ਮੈਂ ਸਮਝਦਾ ਕਿ best of the best relation ਮੇਰੇ ਰਹੇ ਹੈ ਮੇਰੇ ਫਾਦਰ ਇਨ ਲਾ ਨਾਲ, ਮੇਰੀ ਮਦਰ ਇਨ ਲਾ ਨਾਲ। ਸ਼ਾਇਦ ਇਹੋ ਜਿਹੇ ਰਿਲੇਸ਼ਨ ਤਾਂ ਸ਼ਾਇਦ ਪਿਓ ਪੁੱਤਰਾਂ ਦੇ ਵੀ ਨਹੀਂ ਹੁੰਦੇ ਜਿਹੜੇ ਮੇਰੇ ਰਹੇ ਹੈ।
ਅੱਛਾ, ਤੁਹਾਨੂੰ ਫਿਰ ਅਮਨ ਅਰੋੜਾ ਤੋਂ ਪਹਿਲ ਦਿੰਦੇ ਸੀਗੇ ਤੁਹਾਡੇ ਸਹੁਰਾ ਸਾਹਿਬ?
ਹਾਂ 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 ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੱਥੋਂ ਤੱਕ ਕਿ ਮਤਲਬ ਪਰਿਵਾਰ ਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਜੋ ਕਿ ਵੱਡਾ ਪੁੱਤਰ ਜਾਂ ਬਜ਼ੁਰਗਾਂ ਨੇ ਨਿਭਾਉਣੀਆਂ ਹੁੰਦੀਆਂ। ਮੈਂ ਦਾਅਵੇ ਨਾਲ ਕਹਿ ਸਕਦਾ ਜਿਹੜੀਆਂ ਵੀ ਉਸ ਉਸ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸੀ, ਵਿਆਹਾਂ ਤੋਂ ਲੈ ਕੇ ਹੋਰ ਦੁੱਖ ਸੁੱਖ, ਉਹ Rjinderdeepa ਨੇ ਵੱਡਾ ਪੁੱਤ ਸਮੇਂ ਬਣ ਕੇ ਔਰ ਉਹਨਾਂ ਨੇ ਵੀ ਆਪਣਾ ਬਣਾ ਕੇ ਜ਼ਿੰਮੇਵਾਰੀਆਂ ਦਿੱਤੀਆਂ ਵੀ ਔਰ ਮੈਂ ਬਖੂਬੀ ਨਿਭਾਈਆਂ ਵੀ। ਇਹ ਸਾਰੇ ਜੋ ਨਜ਼ਦੀਕੀ ਜਾਣਦੇ ਆ, ਉਹ ਸਭ ਜਾਣਦੇ ਆ ਕਿ ਅਮਨ ਅਰੋੜਾ ਦੇ ਆਪਣੀ ਪੜ੍ਹਾਈ ਲਿਖਾਈ ਤੋਂ ਲੈ ਕੇ, ਆਪਣੀ ਸ਼ਾਦੀ ਤੋਂ ਲੈ ਕੇ ਜਾਂ ਬਾਕੀ ਵੀ ਮੇਰੇ ਜਿਹੜੇ ਹੋਰ ਵੀ ਰਿਸ਼ਤੇਦਾਰ ਸੀ, ਉਹ ਬਖੂਬ ਕਿਸਨੇ ਜ਼ਿੰਮੇਵਾਰੀਆਂ ਨਿਭਾਈਆਂ, ਬਖੂਬੀ ਨਿਭਾਈਆਂ।